ਤਰਨਤਾਰਨ ਜਿਮਨੀ ਚੋਣ ਨੂੰ ਲੈ ਕੇ ਪੰਜਾਬ ਦੇ ਵਿੱਚ ਕਿਹੋ ਜਿਹਾ ਮਾਹੌਲ ਹੈ, ਕਿਸ ਤਰੀਕੇ ਦੀ ਸਿਆਸਤ ਪੰਜਾਬ ਦੇ ਵਿੱਚ ਇਸ ਵੇਲੇ ਗਰਮਾਈ ਹੋਈ ਹੈ, ਜ਼ਰੂਰ ਜ਼ਿਕਰ ਕਰੋ।
ਸਿਆਸਤ ਤਾਂ ਜਦੋਂ ਭਾਈ amritpal singh ਜੀ ਜਿੱਤੇ ਨੇ ਜਾਂ ਭਾਈ ਸਰਬਜੀਤ ਸਿੰਘ ਜੀ ਖਾਲਸਾ ਜਿੱਤੇ ਨੇ, ਤਾਂ ਉਸ ਤੋਂ ਬਾਅਦ ਸਿਆਸਤ ਤਾਂ ਸੁਭਾਵਿਕ ਜਿਹੜੀ ਹੈ ਉਹ ਸੈਂਟਰ ਦੇ ਪੱਧਰ ਤੇ ਗਰਮਾਈ ਹੋਈ ਹੈ ਕਿ ਵੀਰ sandeep singh ਦਾ ਫੈਕਟਰ ਜਿਹੜਾ ਇਹਦੇ ਵਿੱਚ ਉਹ ਬੜਾ ਕਾਮਯਾਬ ਹੋਏਗਾ, ਹੋਣਾ ਵੀ ਚਾਹੀਦਾ, ਕਿਉਂਕਿ ਵੀਰ sandeep singh ਨੇ ਕੁਰਬਾਨੀ ਬੜੀ ਵੱਡੀ ਹੈ ਵੀ ਆਪ ਜੇਲ੍ਹ 'ਚ ਬੈਠਾ, ਕਿਹਦੇ ਕਰਕੇ ਉਹਦਾ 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 ਬੇਟਾ ਇੱਕ ਦੋ ਮਹੀਨੇ ਦਾ ਸੀ ਜਦੋਂ ਜੇਲ੍ਹ ਚਲਾ ਗਿਆ ਸੀ।
ਜੀ ਤੇ ਬੀਤੇ ਦਿਨ ਰਾਜਾ ਵੜਿੰਗ ਨੇ ਬਹੁਤ ਵੱਡਾ ਬਿਆਨ ਦਿੱਤਾ, ਉਹ ਕਹਿੰਦੇ ਕਿ ਇਹ ਤਾਂ ਹੁਣ ਲੋਕ ਤੈਅ ਕਰਨਗੇ ਕਿ ਉਹਨਾਂ ਨੇ ਹਿੰਦੁਸਤਾਨ ਲੈਣਾ ਹੈ ਜਾਂ ਖਾਲਿਸਤਾਨ ਲੈਣਾ।
ਇਹ ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਦੱਸਣਗੇ, ਇਹਦਾ ਜਵਾਬ ਰਾਜਾ ਵੜਿੰਗ ਨੂੰ ਵੀਹ ਸੌ ਸਤਾਈ ਦੇ ਵਿੱਚ ਵੀ ਮਿਲ ਜਾਣਾ ਹੈ ਵੀ ਲੋਕਾਂ ਨੂੰ ਹਿੰਦੁਸਤਾਨ ਖਾਲਿਸਤਾਨ ਦੀ ਜੇ ਗੱਲ ਕਰੀਏ ਤੇ ਜੇ ਬਹੁਤਾਤ ਦੀ ਗੱਲ ਕਰੀਏ ਤਾਂ ਆਹ ਹੜ੍ਹ ਆਏ ਨੇ ਤੇ ਹੜ੍ਹਾਂ ਨੂੰ ਖਾਲਿਸਤਾਨੀਆਂ ਨੇ ਸਾਂਭਿਆ ਪਰਿਵਾਰਾਂ ਨੂੰ ਹੁਣ ਤੱਕ, ਜਿਹੜੀਆਂ ਜਾਂ ਕਾਂਗਰਸ ਸਰਕਾਰ ਨੇ ਹੁਣ ਤੱਕ ਕੋਈ ਪੰਜਾਬ ਦਾ ਸਵਾਰਿਆ ਤੇ ਨਾ ਆਮ ਆਦਮੀ ਸਵਾਰ ਰਹੀ ਹੈ।
ਹੂੰ ਹੂੰ ਜੀ ਹੂੰ ਤਰਨਤਾਰਨ ਜਿਮਨੀ ਚੋਣ ਨੂੰ ਲੈ ਕੇ ਜਿੱਥੇ ਆਮ ਲੋਕਾਂ ਦੇ ਨਿਗਾਹਾਂ ਖਾਸ ਇਸ ਸੀਟ ਤੇ ਟਿਕੀਆਂ ਹੋਈਆਂ ਨੇ, ਕਿਉਂਕਿ ਬੀਤੇ ਸਮੇਂ ਦੇ ਵਿੱਚ ਜਿਸ ਵੇਲੇ ਵਾਰਿਸ ਪੰਜਾਬ ਤੇ ਅਕਾਲੀ ਦਲ ਔਰ ਖਾਸ ਕਰਕੇ ਆਜ਼ਾਦ ਉਮੀਦਵਾਰ ਦੇ ਤੌਰ ਤੇ amritpal singh ਹੋਰਾਂ ਦੀ ਇੱਕ ਵੱਡੀ ਜਿੱਤ ਹੁੰਦੀ ਹੈ ਖਡੂਰ ਸਾਹਿਬ ਤੋਂ, ਤਾਂ ਉਸੇ ਨੂੰ ਲੈ ਕੇ ਜਿਸ ਵੇਲੇ ਤੋਂ ਵਾਰਿਸ ਪੰਜਾਬ ਦੇ ਅਕਾਲੀ ਦਲ ਦੇ ਉਮੀਦਵਾਰ ਸੰਦੀਪ ਸਨੀ ਦੇ ਭਰਾ mandeep singh ਹੋਰਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ, ਕਿਤੇ ਨਾ ਕਿਤੇ ਆਮ ਲੋਕਾਂ ਦੀਆਂ ਨਿਗਾਹਾਂ ਉਸ ਵੇਲੇ ਤੋਂ ਇਸ ਸੀਟ ਦੇ ਵੱਲ ਜ਼ਿਆਦੀਆਂ ਵਧੀਆਂ ਹੋਈਆਂ ਨੇ। ਪੂਰੇ ਪੰਜਾਬ ਦੇ ਵਿੱਚ ਸਿਆਸੀ ਮਾਹੌਲ ਭਖਿਆ ਹੋਇਆ ਹੈ। ਇਸ ਸਾਰੇ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਫੋਨ ਕਾਲ ਤੇ ਮੌਜੂਦ ਨੇ ਭਾਈ ਬਰਜਿੰਦਰ ਸਿੰਘ ਜੀ ਪਰਵਾਨਾ। ਸਭ ਤੋਂ ਪਹਿਲਾਂ ਭਾਈ ਸਾਹਿਬ ਜੀ ਸਵਾਗਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭੈਣ ਜੀ।
ਬਿਲਕੁਲ, ਜੇ ਮੈਂ ਇਸ ਵੇਲੇ ਪੁੱਛਣਾ ਚਾਹਾਂ ਕਿ ਖਾਸ ਕਰਕੇ ਤਰਨਤਾਰਨ ਜਿਮਨੀ ਚੋਣ ਨੂੰ ਲੈ ਕੇ ਪੰਜਾਬ ਦੇ ਵਿੱਚ ਕਿਹੋ ਜਿਹਾ ਮਾਹੌਲ ਹੈ, ਕਿਸ ਤਰੀਕੇ ਦੀ ਸਿਆਸਤ ਪੰਜਾਬ ਦੇ ਵਿੱਚ ਇਸ ਵੇਲੇ ਗਰਮਾਈ ਹੋਈ ਹੈ, ਜ਼ਰੂਰ ਜ਼ਿਕਰ ਕਰੋ।
ਦੇਖੋ ਜੀ, ਸਿਆਸਤ ਤਾਂ ਜਦੋਂ ਭਾਈ amritpal singh ਜੀ ਜਿੱਤੇ ਨੇ ਜਾਂ ਭਾਈ ਸਰਬਜੀਤ ਸਿੰਘ ਜੀ ਖਾਲਸਾ ਜਿੱਤੇ ਨੇ, ਤਾਂ ਉਸ ਤੋਂ ਬਾਅਦ ਸਿਆਸਤ ਤਾਂ ਸੁਭਾਵਿਕ ਜਿਹੜੀ ਹੈ ਉਹ ਸੈਂਟਰ ਦੇ ਪੱਧਰ ਤੇ ਗਰਮਾਈ ਹੋਈ ਹੈ ਕਿ ਦੋ ਸੀਟਾਂ ਦੇ ਉੱਪਰ ਮਤਲਬ ਦੇਖੀਏ ਤਾਂ ਅਠਾਰਾਂ ਵਿਧਾਨ ਸਭਾ ਹਲਕੇ ਬਣ ਜਾਂਦੇ ਨੇ।
ਜੀ ਜੀ ਜੀ
ਇੱਕ ਮੈਂਬਰ ਆਫ ਪਾਰਲੀਮੈਂਟ ਦੇ ਲਗਭਗ ਨੌ ਵਿਧਾਨ ਸਭਾ ਹਲਕੇ ਹੁੰਦੇ ਨੇ।
ਹੂੰ ਹੂੰ
ਤੇ ਹੁਣ ਦੇਖੀਏ ਤਾਂ ਬੜੀ ਵੱਡੀ ਗੱਲ ਸੀ, ਆਪਣੇ ਆਪ ਵਿੱਚ ਬੜੀ ਵੱਡੀ ਪ੍ਰਾਪਤੀ ਸੀ ਵੀ ਜਿਹੜੇ ਜਿਨ੍ਹਾਂ ਨੂੰ ਲੋਕ ਖਾੜਕੂ ਕਹਿੰਦੇ ਜਾਂ ਜਿਨ੍ਹਾਂ ਦੇ ਜਿਨ੍ਹਾਂ ਨੂੰ ਕੌਮ ਨੇ ਮਤਲਬ ਵਿੱਚ ਅੱਤਵਾਦੀ ਸਮਝਿਆ ਜਾਂਦਾ ਹੈ, ਉਹਨਾਂ ਦੇ ਬੱਚੇ ਤੇ ਜਾਂ ਜੁਝਾਰੂ ਗੱਲ ਕਰਨ ਵਾਲੇ ਲੋਕਾਂ ਨੇ ਜਿਤਾਏ ਹੋਣ, ਤੇ ਸਿਆਸਤ ਤਾਂ ਉਦੋਂ ਹੀ ਗਰਮਾ ਗਈ ਸੀ।
ਜੀ ਹੂੰ
ਪਰ ਹੁਣ ਜਿਹੜਾ ਇਹ ਤਰਨ ਤਾਰਨ ਜਿਮਨੀ ਚੋਣ ਜਿਹੜੀ ਹੋ ਰਹੀ ਹੈ, ਜਿਹਦੇ ਵਿੱਚ ਭਾਈ mandeep singh ਜੀ ਜਿਹੜੇ ਨੇ ਉਹ ਇਸ ਸਮੇਂ ਇੱਥੇ ਆਜ਼ਾਦ ਵੀ ਕਹਿ ਸਕਦੇ ਹਾਂ ਤੇ ਸਾਰੀਆਂ ਪੰਥਕ ਜਥੇਬੰਦੀਆਂ ਵੱਲੋਂ, ਭਾਵੇਂ ਉਹ ਅਕਾਲੀ ਦਲ ਵਾਰਸ ਪੰਜਾਬ ਦੇ ਹੈ, ਭਾਵੇਂ ਉਹ ਸ਼੍ਰੋਮਣੀ ਅਕਾਲੀ ਦਲ ਸ਼੍ਰੀ ਅੰਮ੍ਰਿਤਸਰ ਸਾਹਿਬ ਹੈ, ਭਾਵੇਂ ਉਹ ਯੂਨਾਈਟਿਡ ਅਕਾਲੀ ਦਲ ਹੈ, ਜਾਂ ਜਿਹੜੀਆਂ ਵੀ ਸੰਸਥਾਵਾਂ ਨੇ, ਧਾਰਮਿਕ ਜਥੇਬੰਦੀਆਂ ਨੇ ਉਹਨਾਂ ਸਾਰਿਆਂ ਨੇ ਸਮਰਥਨ ਜਿਹੜਾ ਦਿੱਤਾ।
ਜੀ ਜੀ,
ਸੋ ਜਿਸ ਕਰਕੇ ਇਹ ਸੀਟ ਜਿਹੜੀ ਹੈ, ਬਿਲਕੁਲ ਇਹ ਸੀਟ ਤੇ ਆਪਾਂ ਇੱਕ ਵੱਡੀ ਜੰਗ ਜਿਹੜੀ ਹੈ ਉਹ ਆਉਣ ਵਾਲੀ ਗਿਆਰਾਂ ਨਵੰਬਰ ਨੂੰ ਜਿਹੜੀ ਆ ਉਹ ਦੇਖਣ ਨੂੰ ਮਿਲੇਗੀ। ਪਰ ਜਿਹੜੇ ਕਿਆਸ ਲਗਾਏ ਜਾ ਰਹੇ ਨੇ, ਕਿਉਂਕਿ ਜਿਹੜਾ ਤਰਨਤਾਰਨ ਏਰੀਆ ਇਹ ਮਾਝੇ ਦਾ ਮਝੈਲਾਂ ਦਾ ਏਰੀਆ ਹੈ, ਇਸ ਗੱਲ ਨੂੰ ਵੀ ਅੱਖੋਂ ਪਰੋਖੇ ਨਹੀਂ ਕਰਨਾ ਚਾਹੀਦਾ, ਕਿਉਂਕਿ ਸੰਘਰਸ਼ ਜਿਹੜਾ ਹੈ ਇਹਨਾਂ ਪਿੰਡਾਂ ਚੋਂ, ਇਹਨਾਂ ਇਲਾਕਿਆਂ ਦੇ ਵਿੱਚੋਂ ਵੀ ਸੰਘਰਸ਼ੀ ਯੋਧੇ ਜਿਹੜੇ ਨੇ ਪੈਦਾ ਹੋਏ ਨੇ।
ਜੀ ਹੂੰ ਪੈਦਾ ਸੀ। ਹੂੰ
ਸੋ ਇਸ ਕਰਕੇ ਵੀਰ sandeep singh ਦਾ ਫੈਕਟਰ ਜਿਹੜਾ ਇਹਦੇ ਵਿੱਚ ਉਹ ਬੜਾ ਕਾਮਯਾਬ ਹੋਏਗਾ, ਹੋਣਾ ਵੀ ਚਾਹੀਦਾ, ਕਿਉਂਕਿ ਵੀਰ sandeep singh ਨੇ ਕੁਰਬਾਨੀ ਬੜੀ ਵੱਡੀ ਹੈ ਵੀ ਆਪ ਜੇਲ੍ਹ 'ਚ ਬੈਠਾ, ਕਿਹਦੇ ਕਰਕੇ?
ਹੂੰ
ਉਹਦਾ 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 ਬੇਟਾ ਇੱਕ ਦੋ ਮਹੀਨੇ ਦਾ ਸੀ ਜਦੋਂ ਜੇਲ੍ਹ ਚਲਾ ਗਿਆ ਸੀ।
ਹੂੰ
ਤੇ ਇੱਕ ਤਾਂ ਉਹਨੇ ਜਦੋਂ ਸੂਰੀ ਦੇ ਮਾਮਲੇ ਦੇ ਵਿੱਚ ਉਹਨੇ ਪੱਚੀ ਤੀਹ ਜਦੋਂ ਪੁਲਿਸ ਵਾਲਿਆਂ ਦੇ ਵਿੱਚ ਉਹਨੇ ਇਸ ਗੱਲ ਦੀ ਪਰਵਾਹ ਨਹੀਂ ਕੀਤੀ ਵੀ ਗੋਲੀ ਜਿਹੜੀ ਉਹਨੂੰ ਵੀ ਚੱਲ ਸਕਦੀ ਹੈ ਤੇ ਮੈਨੂੰ ਮਾਰਿਆ ਜਾ ਸਕਦਾ ਹੈ, ਉਹਨੇ ਫਿਰ ਵੀ ਉਹ ਕਾਰਜ ਕੀਤਾ।
ਬਿਲਕੁਲ ਹੂੰ ਜੀ ਜੀ
ਉਸ ਤੋਂ ਬਾਅਦ ਉਹਦੇ ਅੰਦਰ ਉਹ ਦਰਦ, ਜਿਹਨਾਂ ਬੰਦਿਆਂ ਨੇ ਪੰਜਾਬ ਦੀ ਜਵਾਨੀ ਦਾ ਘਾਣ ਕੀਤਾ, ਸੂਬਾ ਜਿਹੜਾ ਆਪਣੇ ਆਪ ਨੂੰ ਬਹੁਤ ਹੰਕਾਰੀ ਪੁਲਿਸ ਵਾਲਾ ਮੰਨਦਾ ਸੀ ਭੈਣ ਜੀ, ਉਸ ਬੰਦੇ ਨੂੰ ਜੇਲ੍ਹ ਦੇ ਵਿੱਚ ਖਤਮ ਕਰ ਦੇਣਾ ਭੈਣ ਜੀ, ਇੱਕ ਇਹ ਸੈਂਟਰ ਤੱਕ ਹਿਲਾ ਦੇਣ ਵਾਲੀ ਗੱਲ ਹੈ, ਕਿਉਂਕਿ ਇਹ ਲੋਕ ਜਿਹੜੇ ਸੀ ਇੱਕ ਸਰਕਾਰਾਂ ਦੇ ਪਾਲਤੂ ਕੁੱਤੇ ਸੀ, ਤੇ ਜਦੋਂ ਸਰਕਾਰ ਦਾ ਕੋਈ ਪਾਲਤੂ ਕੁੱਤਾ ਮਰ ਜਾਂਦਾ ਹੈ ਤੇ ਉਸ ਸਮੇਂ ਸਰਕਾਰ ਜਿਹੜੀ ਆ ਬੜੀ ਬੇਚੈਨ ਹੋ ਜਾਂਦੀ ਹੈ।
ਜੀ ਗੱਲ ਆ ਬਿਲਕੁਲ। ਹੂੰ ਹੋ ਜਾਂਦੀ ਹੈ। ਹੂੰ
ਸੋ ਇਹ ਕੰਮ ਜਿਹੜਾ ਸੀ ਬੜਾ ਵੱਡਾ ਸੀ, ਸੋ ਜਿਸ ਕਰਕੇ ਜੇ ਪੰਥਕ ਧਿਰਾਂ ਨੇ ਫੈਸਲਾ ਲਿਆ ਉਹਦੇ ਪਰਿਵਾਰ ਨੂੰ ਉੱਥੋਂ ਖੜਾ ਕਰਨ ਦਾ, ਇੱਕ ਬੜਾ ਵਧੀਆ ਫੈਸਲਾ, ਉਹਦੀ ਕੁਰਬਾਨੀ ਵੀ ਹੈ ਤੇ ਉਹ ਹੱਕ ਵੀ ਰੱਖਦਾ ਇਸ ਇਸ ਸੀਟ ਤੇ ਜਿੱਤਣ ਦਾ।
ਬਿਲਕੁਲ ਜੀ। ਔਰ ਜਿਸ ਤਰੀਕੇ ਦੇ ਨਾਲ ਅਸੀਂ ਗੱਲ ਕਰ ਰਹੇ ਹਾਂ ਕਿ ਬਾਕੀ ਜਿਹੜੇ ਧੜੇ ਹੈਗੇ ਆ ਸ਼੍ਰੋਮਣੀ ਅਕਾਲੀ ਦਲ ਦੇ, ਬੇਸ਼ੱਕ ਉਹ ਵਾਰਿਸ ਪੰਜਾਬ ਦੇ ਹੋਵੇ, ਬੇਸ਼ੱਕ ਉਹ ਪੁਨਰ ਸੁਰਜੀਤ ਹੋਵੇ, ਸਿਮਰਨਜੀਤ ਸਿੰਘ ਮਾਨ ਹੋਰਾਂ ਦਾ ਧੜਾ ਹੋਵੇ, ਪਰ ਇਹਨਾਂ ਸਾਰਿਆਂ ਧੜਿਆਂ ਨੇ ਜਿੱਥੇ ਸਮਰਥਨ ਦਿੱਤਾ ਤਾਂ ਉੱਥੇ ਜੋ ਅਕਾਲੀ ਦਲ ਬਾਦਲ ਹੈ ਉਹਨਾਂ ਦੇ ਵੱਲੋਂ ਬਕਾਇਦਾ ਇੱਕ ਧਰਮੀ ਫੌਜੀ ਦੀ ਪਤਨੀ ਨੂੰ ਖੜੇ ਕਰ ਦੇਣਾ, ਇਸ ਨੂੰ ਕਿੱਦਾਂ ਦੇਖਦੇ ਹੋ?
ਆ ਦੇਖੋ, ਜਦੋਂ ਅਕਾਲੀ ਦਲ ਆਪਾਂ ਬਾਦਲ ਦੀ ਗੱਲ ਕਰਦੇ ਹਾਂ ਤੇ ਉਹ ਉਹ ਕਹਿੰਦੇ ਨੇ ਵੀ ਜਦੋਂ ਬੰਦੇ ਦੇ ਦਿਨ ਮਾੜੇ ਆਏ ਹੋਣ ਤੇ ਊਂਠ ਤੇ ਬੈਠੇ ਨੂੰ ਵੀ ਜਿਹੜਾ ਹੈ ਨਾ ਕੁੱਤਾ ਜਿਹੜਾ ਵੱਢ ਜਾਂਦਾ।
ਹੂੰ
ਸੋ ਇਸ ਕਰਕੇ ਇਹਨਾਂ ਦੇ ਹੁਣ ਕਰਮਾਂ ਦੇ ਵਿੱਚ ਇਹ ਕੁਝ ਲਿਖਿਆ ਹੋਇਆ।
ਹੂੰ
ਇਹ ਇਹ ਉਹੀ ਪੈਰ ਸਤਿਗੁਰੂ ਪਾਤਸ਼ਾਹ ਇਹਨਾਂ ਤੋਂ ਪਟਾਉਂਦੇ ਨੇ ਜਿਹਦੇ ਨਾਲ ਇਹਨਾਂ ਦੀ ਕਬਰ ਜਿਹੜੀ ਆ ਹੋਰ ਡੂੰਘੀ ਪੱਟੀ ਜਾਂਦੀ ਹੈ।
ਹੂੰ
ਉਹੀ ਕਿ ਉਹੀ ਪੈਰ ਜਦੋਂ ਇਹ ਪੈਰ ਪੱਟਦੇ ਨੇ, ਸਮਝ ਲਓ ਇਹਨਾਂ ਦੇ ਤਬੂਤ ਦੇ ਵਿੱਚ ਇੱਕ ਹੋਰ ਕਿੱਲ ਜਿਹੜਾ ਉਹ ਲੱਗ ਜਾਂਦਾ ਹੈ। ਸੋ ਇਸ ਕਰਕੇ ਇਹ ਆਪਣੀ ਜਿਹੜੀ ਰਾਜਨੀਤੀ ਜਿਹੜੀ ਹੈ ਖਤਮ ਕਰਨ ਵਾਲੇ ਪਾਸੇ ਤੁਰੇ ਹੋਏ ਨੇ।
ਹੂੰ
ਇਹ ਅਕਾਲੀ ਦਲ ਨੂੰ ਖਤਮ ਕਰਨ ਵਾਲੇ, ਦੇਖੋ ਅਕਾਲੀ ਦਲ ਤਾਂ ਨਹੀਂ ਖਤਮ ਹੋ ਸਕਦਾ, ਤੇ ਯੋਧਿਆਂ ਦੀ ਸੂਰਬੀਰਾਂ ਦੀ ਜਿਹੜੀ ਪਾਰਟੀ ਖੂਨ ਦੇ ਕੇ ਬਣੀ ਹੈ, ਅਕਾਲੀ ਦਲ ਤਾਂ ਨਹੀਂ ਖਤਮ ਹੋਏਗਾ। ਹਾਂ, ਬਾਦਲ ਜਿਹੜੇ ਨੇ ਤੇ ਬਾਦਲ ਦੇ ਜਿਹੜੇ ਕਹਿੰਦੇ ਚਾਹੁੰਦੇ ਚਾਹੁਣ ਵਾਲੇ ਜਿਹੜੇ ਜਾਂ ਕਹਿੰਦੇ ਖੁੰਦੇ ਉਹਦੇ ਜਿਹੜੇ ਉਹਦੇ ਜਿਵੇਂ ਕਹਿੰਦੇ ਪਾਲਤੂ ਨੇ, ਉਹ ਜ਼ਰੂਰ ਖਤਮ ਹੋਣਗੇ।
ਜੀ ਹੂੰ
ਸੋ ਇਸ ਕਰਕੇ ਜਦੋਂ ਪਹਿਲਾਂ ਵੀ ਸਿਮਰਨਜੀਤ ਸਿੰਘ ਮਾਫੀ ਸਰਦਾਰ ਆਪਣਾ amritpal singh ਖੜੇ ਨੇ, ਉਦੋਂ ਵੀ ਵਲਟੋਹੇ ਨੂੰ ਖੜਾ ਕੇ ਇਹਨਾਂ ਨੇ ਕੀ ਕੁਝ ਖੱਟਿਆ ਉਹ ਤੁਹਾਡੇ ਸਾਹਮਣੇ ਹੀ ਆ, ਤੇ ਉਹਦਾ ਹਰਜਾਨਾ ਹੁਣ ਤੱਕ ਭਰਦੇ ਪਏ ਨੇ।
ਹੂੰ ਹੂੰ
ਤੇ ਜੇ ਹੁਣ ਇਹ ਧਰਮੀ ਫੌਜੀ ਦੀ ਜਿਹਦੀ ਇਹ ਗੱਲ ਕਰਦੇ ਪਏ ਨੇ, ਚਲੋ ਧਰਮੀ ਫੌਜੀ ਦੀ ਭੈਣ ਕੋਈ ਔਰਤ ਨੂੰ ਖੜਾ ਕੀਤਾ ਸੀ, ਉਹਦਾ ਸਤਿਕਾਰ ਕਰਦੇ ਆ ਅਸੀਂ, ਅਸੀਂ ਉਹਨੂੰ ਕੋਈ ਮਾੜਾ ਨਹੀਂ ਕਹਿੰਦੇ, ਸਾਡੀ ਭੈਣ ਆ, ਪਰ ਜੋ ਕੁਰਬਾਨੀ ਵੀਰ ਸੰਦੀਪ ਸਿੰਘ ਦੀ ਤੇ ਹੈ, ਉਹ ਕੁਰਬਾਨੀ ਦਾ ਮੁਕਾਬਲਾ ਜਿਹੜਾ ਹੈ ਉਹ ਨਹੀਂ ਕੀਤਾ ਜਾ ਸਕਦਾ।
ਹੂੰ ਜੀ, ਸਤਿਕਾਰ ਹੈ, ਬਿਲਕੁਲ। ਹੂੰ ਹੂੰ
ਪਰ ਉਹਦੇ ਮੁਕਾਬਲੇ ਜਦੋਂ ਆਪਾਂ ਆਮ ਆਦਮੀ ਪਾਰਟੀ ਦੀ ਗੱਲ ਕਰਦੇ ਹਾਂ, ਜਿਹਨੂੰ ਬੁੱਚੜ ਖਿਤਾਬ ਦਾ, ਸਰਕਾਰ ਦਾ ਖਿਤਾਬ ਵੀ ਜਿਹੜਾ ਹੈ ਉਹ ਕੌਮ ਦੇ ਜੁਝਾਰੂਆਂ ਨੇ ਦਿੱਤਾ ਹੋਇਆ ਹੈ, ਤੇ ਉਹਦੇ ਵਿੱਚ ਜਦੋਂ ਗੱਲ ਕਰਦੇ ਹਾਂ, ਉਹਨਾਂ ਨੇ ਉਸ ਵਰਕਰ ਨੂੰ, ਉਹਨੂੰ ਉਹਨੂੰ ਮਤਲਬ ਵਰਕਰ ਨੂੰ ਸੀਟ ਨਹੀਂ ਦਿੱਤੀ।
ਹੂੰ ਬਿਲਕੁਲ।
ਉਹਨਾਂ ਨੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਜਿਹੜਾ ਬਾਗੀ ਹੋਇਆ ਬੰਦਾ ਛੱਡ ਕੇ ਪਾਰਟੀ, ਜਿਹੜਾ ਕਦੇ ਆਮ ਆਦਮੀ ਪਾਰਟੀ ਨੂੰ ਗਾਲਾਂ ਕੱਢਿਆ ਕਰਦਾ ਸੀ, ਆਮ ਆਦਮੀ ਪਾਰਟੀ ਨੂੰ ਮਾੜਾ ਬੋਲਿਆ ਕਰਦਾ ਸੀ, ਅੱਜ ਉਹੀ ਬੰਦਾ ਉਹਨਾਂ ਵਾਸਤੇ ਚੰਗਾ ਕਿਵੇਂ ਹੋ ਗਿਆ?
ਗਿਆ ਹੂੰ ਹੂੰ ਹੂੰ
ਜਾਂ ਜਿਹਨੂੰ ਆਮ ਆਦਮੀ ਪਾਰਟੀ ਮਾੜਾ ਬੋਲਦੀ ਸੀ, ਜਦੋਂ ਉਹ ਅਕਾਲੀ ਦਲ ਤੋਂ ਚੋਣ ਲੜਿਆ, ਆਮ ਆਦਮੀ ਪਾਰਟੀ ਕਹਿੰਦੀ ਸੀ ਇਹ ਬੰਦੇ ਠੱਗ ਨੇ, ਤੇ ਅੱਜ ਉਹ ਬੰਦਾ ਉਹਨਾਂ ਵਾਸਤੇ ਸੰਤ ਰੂਪ ਕਿਵੇਂ ਹੋ ਗਿਆ?
ਬਿਲਕੁਲ। ਹੂੰ
ਸੋ ਇਹ ਵੀ ਇੱਕ ਬੜਾ ਵੱਡਾ ਸਵਾਲੀਆ ਨਿਸ਼ਾਨ ਜਿਹੜਾ ਉਹ ਆਮ ਆਦਮੀ ਪਾਰਟੀ ਦੇ ਕਿਰਦਾਰ ਤੇ ਖੜਾ ਹੁੰਦਾ ਹੈ ਕਿ ਇਹ ਜਿਹੜੇ ਲੋਕ ਨੇ ਇਹ ਪੈਸਾ ਦੇ ਕੇ ਟਿਕਟ ਦਿੰਦੇ ਨੇ।
ਜੀ। ਹੂੰ
ਸੋ ਇਹ ਗੱਲ ਬਿਲਕੁਲ ਕਲੀਅਰ ਹੈ।
ਹੂੰ
ਔਰ ਉਹਨੂੰ ਸੀਟ ਦੇਣ ਦੇ ਨਾਲ ਜਿਹੜੇ ਆਮ ਆਦਮੀ ਪਾਰਟੀ ਦੇ ਜੁਝਾਰੂ ਵਰਕਰ ਨੇ ਉਹਨਾਂ ਵਿੱਚ ਬੜੀ ਨਾਰਾਜ਼ਗੀ ਪਾਈ ਜਾ ਰਹੀ ਹੈ, ਔਰ ਜਿਹੜੇ ਵਰਕਰ ਨੇ ਆਮ ਆਦਮੀ ਪਾਰਟੀ ਦੇ ਉਹ ਖੁੱਲ੍ਹ ਕੇ ਭਾਈ ਸੰਦੀਪ ਸਿੰਘ ਨੂੰ ਸਮਰਥਨ ਦੇਣ ਦੇ ਹੱਕ ਵਿੱਚ ਆ ਚੁੱਕੇ ਨੇ, ਉਹਨਾਂ ਦੇ ਭਰਾ ਭਾਈ mandeep singh ਨੂੰ।
ਹੂੰ ਹੂੰ ਬਿਲਕੁਲ ਜੀ। ਸੋ ਜਿਸ ਤਰੀਕੇ ਨਾਲ ਅਸੀਂ ਲਗਾਤਾਰ ਵਿਰੋਧੀਆਂ ਦੀ ਗੱਲ ਕਰ ਰਹੇ ਹਾਂ, ਤਾਂ ਇਹਦੇ ਵਿੱਚ ਬੀਤੇ ਦਿਨ ਰਾਜਾ ਵੜਿੰਗ ਨੇ ਬਹੁਤ ਵੱਡਾ ਬਿਆਨ ਦਿੱਤਾ। ਉਹ ਕਹਿੰਦੇ ਕਿ ਇਹ ਤਾਂ ਹੁਣ ਲੋਕ ਤੈਅ ਕਰਨਗੇ ਕਿ ਉਹਨਾਂ ਨੇ ਹਿੰਦੁਸਤਾਨ ਲੈਣਾ ਹੈ ਜਾਂ ਖਾਲਿਸਤਾਨ ਲੈਣਾ ਹੈ।
ਦੇਖੋ ਗੱਲ ਏਦਾਂ ਜੀ, ਹੁਣ ਰਾਜਾ ਵੜਿੰਗ ਨੂੰ ਕੀ ਕਹਿ ਸਕਦੇ ਆ, ਜਦੇ ਇਹਦਾ ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਦੱਸਣਗੇ, ਇਹਦਾ ਜਵਾਬ ਰਾਜਾ ਵੜਿੰਗ ਨੂੰ ਵੀਹ ਸੌ ਸਤਾਈ ਦੇ ਵਿੱਚ ਵੀ ਮਿਲ ਜਾਣਾ ਹੈ ਵੀ ਲੋਕਾਂ ਨੂੰ ਹਿੰਦੁਸਤਾਨ ਖਾਲਿਸਤਾਨ ਦੀ ਜੇ ਗੱਲ ਕਰੀਏ ਤੇ ਜੇ ਬਹੁਤਾਤ ਦੀ ਗੱਲ ਕਰੀਏ ਤਾਂ ਆਹ ਹੜ੍ਹ ਆਏ ਨੇ ਤੇ ਹੜ੍ਹਾਂ ਨੂੰ ਖਾਲਿਸਤਾਨੀਆਂ ਨੇ ਸਾਂਭਿਆ ਪਰਿਵਾਰਾਂ ਨੂੰ ਹੁਣ ਤੱਕ, ਜਿਹੜੀਆਂ ਜਾਂ ਕਾਂਗਰਸ ਸਰਕਾਰ ਨੇ ਹੁਣ ਤੱਕ ਕੋਈ ਪੰਜਾਬ ਦਾ ਸਵਾਰਿਆ ਤੇ ਨਾ ਆਮ ਆਦਮੀ ਸਵਾਰ ਰਹੀ ਹੈ।
ਹੂੰ ਹੂੰ ਜੀ। ਹੂੰ
ਜਦੋਂ ਕੋਈ ਪੰਜਾਬ 'ਚ ਬਿਪਤਾ ਪੈਂਦੀ ਹੈ ਤੇ ਇਹ ਖਾਲਿਸਤਾਨੀ ਜਾ ਕੇ ਸਾਂਭਦੇ ਨੇ, ਤੇ ਜੇ ਕਿਸਾਨੀ ਸੰਘਰਸ਼ ਦੇ ਬਿੱਲਾਂ ਦੀ ਗੱਲ ਕਰੀਏ ਤਾਂ ਫਿਰ ਖਾਲਿਸਤਾਨੀ ਨੇ ਸਾਂਭੇ ਸੀ।
ਬਿਲਕੁਲ ਜੀ।
ਸੋ ਇਸ ਕਰਕੇ ਮੈਨੂੰ ਲੱਗਦਾ ਹੈ ਵੀ ਜੇ ਖਾਲਿਸਤਾਨ ਦੀ ਸਰਕਾਰ ਬਣੇਗੀ ਤੇ ਪੰਜਾਬ ਇੱਕ ਖੁਸ਼ਹਾਲ ਸੂਬਾ ਬਣੇਗਾ। ਜੇ ਜੁਝਾਰੂਆਂ ਦੀ ਸਰਕਾਰ ਬਣੇਗੀ, ਕੌਮ ਦੇ ਵਿੱਚ ਸੇਵਾ ਭਾਵਨਾ ਕਰਨ ਵਾਲੇ, ਦਰਦ ਰੱਖਣ ਵਾਲੇ, ਪੰਜਾਬ ਤੇ ਪੰਜਾਬੀ ਤੋਂ ਪਿਆਰ ਕਰਨ ਵਾਲੇ ਦੀ ਸਰਕਾਰ ਪੰਜਾਬ 'ਚ ਬਣੇਗੀ ਤੇ ਪੰਜਾਬ ਜਿਹੜਾ ਉਹ ਖੁਸ਼ਹਾਲ ਫਿਰ ਜਿਹਨੂੰ ਸੋਨੇ ਦੀ ਜਿਹਨੂੰ ਜਿਵੇਂ ਕਹਿੰਦੇ ਪੰਜਾਬ ਨੂੰ ਸੋਨੇ ਦੀ ਚਿੜੀਆ ਕਿਹਾ ਜਾਂਦਾ ਸੀ, ਉਹ ਫਿਰ ਦੁਬਾਰਾ ਗੁਰੂ ਸਾਹਿਬ ਕਿਰਪਾ ਕਰਕੇ ਬਣਾਉਣਗੇ।
ਜੀ।
ਬਾਕੀ ਇਹ ਰਾਜਾ ਵੜਿੰਗ ਵਰਗੇ ਜਿਹੜੇ ਨੇ, ਕੋਈ ਨੀ ਸਮਾਂ ਆਉਣ ਤੇ ਜਿਹੜਾ ਇਹ ਜਿਹੜੇ ਆਪਣੇ ਇਲਾਕੇ ਵਿੱਚ ਨਹੀਂ ਜਿੱਤ ਸਕਦੇ ਉਹ ਕਿਸੇ ਨੂੰ ਕੀ ਕਹਿਣਗੇ। ਆਪਣੇ ਇਲਾਕੇ ਦੇ ਵਿੱਚ ਤਾਂ ਇਹਦੀ ਔਰਤ ਹਾਰ ਗਈ ਆ, ਇਹਦੀ ਜਿਹੜੀ ਧਰਮ ਪਤਨੀ ਆ ਉਹ ਹਨਾ, ਤੇ ਦੂਜਿਆਂ ਨੂੰ ਕੀ ਦੇਣਗੇ।
ਹੂੰ ਹੂੰ
ਸੋ ਇਸ ਕਰਕੇ ਇਸ ਗੱਲ ਨੂੰ ਸਮਝਣਾ ਚਾਹੀਦਾ, ਇਹਨਾਂ ਨੂੰ ਜਿਹੜੇ ਲੋਕੀ ਆਪਣੇ ਪਿੰਡ ਚੋਂ ਹਾਰ ਜਾਂਦੇ ਨੇ ਉਹ ਕਿਸੇ ਨੂੰ ਕੀ ਸਿਆਸਤ ਸਿਖਾਉਣਗੇ।
ਬਿਲਕੁਲ। ਹੂੰ ਜੀ। ਸੋ ਤੁਸੀਂ ਤਰਨਤਾਰਨ ਜਿਮਨੀ ਚੋਣ ਨੂੰ ਲੈ ਕੇ ਖਾਸ ਜੇ ਕੋਈ ਸੰਗਤ ਨੂੰ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਤਾਂ ਵਿਦੇਸ਼ਾਂ 'ਚ ਰਹਿਣ ਵਾਲੇ ਭੈਣਾਂ ਭਰਾਵਾਂ ਨੂੰ, ਦੇਖੋ ਆਪਾਂ ਇੰਗਲੈਂਡ ਤੋਂ ਇਸ ਸਮੇਂ ਤੁਸੀਂ ਗੱਲ ਕਰ ਰਹੇ ਹੋ, ਪਰ ਵਿਦੇਸ਼ ਦੀ ਧਰਤੀ ਤੇ ਰਹਿਣ ਵਾਲੇ ਭੈਣਾਂ ਭਰਾਵਾਂ ਨੂੰ ਬੇਨਤੀ ਕਰਾਂਗਾ, ਸਤਾਰਾਂ ਤਰੀਕ ਨੂੰ ਜਿਹੜੇ ਕਾਗਜ਼ ਭਾਈ mandeep singh ਦੇ, ਅੱਜ ਮੇਰੀ ਉਹਨਾਂ ਦੇ ਭਰਾ ਨਾਲ ਗੱਲ ਹੋਈ ਸੀ ਹਰਦੀਪ ਸਿੰਘ ਨਾਲ, ਅਸੀਂ ਲਗਾਤਾਰ ਟੱਚ ਦੇ ਵਿੱਚ ਆ।
ਜੀ। ਜੀ।
ਜਦੋਂ ਤੁਹਾਡੇ ਕੋਲ ਇੰਗਲੈਂਡ ਆਏ ਸੀ ਉਦੋਂ ਵੀ ਤੁਸੀਂ ਆਪਾਂ ਟੱਚ ਵਿੱਚ ਸੀ, ਤੁਸੀਂ ਇੰਟਰਵਿਊ ਤੁਹਾਡੇ ਚੈਨਲ ਤੇ ਹੋਈ ਸੀ।
ਜੀ। ਜੀ।
ਸੋ ਅਸੀਂ ਲਗਾਤਾਰ ਟੱਚ ਦੇ ਵਿੱਚ ਆ। ਸੋ ਮੈਂ ਇਹ ਬੇਨਤੀ ਕਰਾਂਗਾ ਵੀ ਜਿੰਨੇ ਭੈਣ ਭਰਾ ਵਿਦੇਸ਼ਾਂ 'ਚ ਰਹਿੰਦੇ ਨੇ, ਵੀਰੋ ਕੀ ਫਰਕ ਹੈ, ਲੱਖ ਰੁਪਏ ਦੀ ਟਿਕਟ ਹੀ ਹੈ, ਲੈ ਕੇ ਤੇ ਪੰਜਾਬ ਆ ਜਾਓ। ਦਸ ਦਿਨ ਦਾ ਸਮਾਂ ਹੈ, ਉਹ ਦਸ ਦਿਨ ਆਪਣੇ ਪਰਿਵਾਰਾਂ 'ਚ, ਆਪਣੇ ਪਿੰਡਾਂ ਵਿੱਚ ਆ ਕੇ ਲੋਕਾਂ ਨੂੰ ਦੱਸ ਕੇ ਜਾਓ ਵੀ ਅਸੀਂ ਵਿਦੇਸ਼ਾਂ ਤੋਂ ਆ ਕੇ ਜੇ ਭਾਈ ਸਾਹਿਬ ਨੂੰ ਸਪੋਰਟ ਕਰਨ ਪਹੁੰਚੇ ਆ ਤੇ ਅਸੀਂ ਵਿਦੇਸ਼ਾਂ 'ਚ ਬਹਿ ਕੇ ਵੀ ਆਪਣੇ ਪਿੰਡਾਂ ਨੂੰ ਸਪੋਰਟ ਕਰਾਂਗੇ। ਸੋ ਇਸ ਕਰਕੇ ਮੇਰੀ ਬੇਨਤੀ ਇਹੀ ਹੈ ਵੀ ਜੇਕਰ ਕੋਈ ਸੌ ਪੰਜਾਹ ਦੋ ਸੌ ਵੀਰ ਵਿਦੇਸ਼ਾਂ 'ਚ ਰਹਿਣ ਵਾਲੇ ਆਪਣੇ ਆਪਣੇ ਪਿੰਡਾਂ 'ਚ ਆ ਕੇ ਪ੍ਰਚਾਰ ਕਰਨ ਭਾਈ mandeep singh ਦਾ, ਤਾਂ ਗੁਰੂ ਸਾਹਿਬ ਕਿਰਪਾ ਕਰਨਗੇ, ਜ਼ਰੂਰ ਅਸੀਂ ਫਤਿਹ ਸਾਨੂੰ ਮੁਬਾਰਕ ਹੋਵੇਗੀ।
ਹੂੰ। ਬਿਲਕੁਲ ਜੀ, ਆਸ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਜੋ ਉਮੀਦਵਾਰ ਖੜੇ ਨੇ, ਉਹਨਾਂ ਦੇ ਵਿੱਚੋਂ ਜੋ ਵੀ ਉਮੀਦਵਾਰ ਜਿੱਤਦਾ ਹੈ, ਪੰਜਾਬ ਦੇ ਭਲੇ ਦੇ ਲਈ ਅਤੇ ਪੰਜਾਬ ਦੀ ਤਰੱਕੀ ਦੇ ਲਈ ਜ਼ਰੂਰ ਸਾਥ ਦੇਣਗੇ। ਸਮਾਂ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ। ਫਤਿਹ ਅਰਜ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।